ਜਿਹੜਾ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਅਬਲក្រਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰੇ ਪ੍ਰਤਾਪ ਹੈ ਜਿਹਨਾਂ ਦਾ ਕੀ ਮਰਡਰ ਹੋਇਆ ਗੋਲੀਆਂ ਮਾਰ ਕੇ ਤੇ ਅਸੀਂ मौके ਤੇ ਆਏ ਹਾਂ ਇਹ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ ਸਾਰੀ ਪੁਲਿਸ ਨੂੰ ਦੁਗਾਈ ਨਾਲ ਸ਼ੁਰੂ ਆਰੰਭ ਕਰਕੇ ਇਹ ਜਲਦੀ ਦੋਸ਼ਿਆਂ ਨੂੰ ਫੜਨ ਲਈ ਕਈ ਐਂਗਲਸ ਨੇ ਜੀ ਅਸੀਂ ਹਜੇ ਦੇਖ ਰਹੇ ਹਾਂ ਅਜੇ ਕੁਝ ਕਲੀਅਰ ਨਹੀਂ ਹੈ ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ ਇਹ ਤਕਰੀਬਨ ਸਾਨੂੰ ਸਾਢੇ 7 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਨਹੀਂ ਰਿਪੋਰਟ ਤੱਕ ਕੁਝ ਨਹੀਂ ਹੈ ਜੀ ਹਜੇ ਮੌਕੇ ਤੇ ਹੀ ਆਏ ਹਨ ਇਹਨਾਂ ਦੀਆਂ ਲਾਸ਼ਾਂ ਪਈਆਂ ਫੋਰੈਂਸਿਕ ਟੀਮ ਬੁਲਾਈ ਹੈ सीन ऑफ क्राइम ਨੂੰ ਪ੍ਰੋਪਰਲੀ ਸਟੱਡੀ ਕਰਕੇ ਫਰੈਂਸਿਕ ਐਵਿਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ